ਕ੍ਰਿਸ਼ਟਾਚਾਰ ਖਿਲਾਫ ਵਿੱਡੀ ਮੁਹਿੰਮ ਵਿੱਚ ਵਿਜੀਲੈਂਸ ਵਿਭਾਗ ਬਠਿੰਡਾ ਨੂੰ ਸਮੇਂ ਸਫਲਤਾ ਮਿਲੀ ਹੈ ਜਦੋਂ ਵੱਖ ਬੋਰਡ ਦੇ ਇੱਕ ਅਧਿਕਾਰੀ ਨੂੰ 15000 ਰਿਸ਼ਵਤ ਲੈਂਦਿਆਂ ਰੰਗੇ ਹੱਥੀ ਗ੍ਰਿਫਤਾਰ ਕੀਤਾ ਗਿਆ ਜਾਣਕਾਰੀ ਦਿੰਦੇ ਹੋਏ ਵਿਜੀਲੈਂਸ ਦੇ ਡੀਐਸਪੀ ਕੁਲਵੰਤ ਸਿੰਘ ਨੇ ਦੱਸਿਆ ਕਿ ਉਨ੍ਹਾਂ ਪਾਸ ਨਰਿੰਦਰ ਮੋਗਾ ਨਾਂ ਦੇ ਵਿਅਕਤੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਅਮਰਪੂਰਾ ਬਸਤੀ ਵਿੱਚ ਵੱਖ ਬੋਰਡ ਦੀ ਅਲਰਟ ਹੋਈ ਜ਼ਮੀਨ ਕਿਸੇ ਹੋਰ ਦੇ ਨਾਂ ਤਬਦੀਲ ਕਰਨ ਲਈ ਈਓ ਲਾਇਕ ਅਹਿਮਦ ਵੱਲੋਂ 50000 ਰੁਪਏ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਤੇ ਸ਼ਿਕਾਇਤਕਰਤਾ ਵੱਲੋਂ ਜਦੋਂ ਅੱਜ ਰਿਸ਼ਵਤ ਦੇ 50000 ਰੁਪਏ ਵਿੱਚੋਂ 15000 ਰੁਪਏ ਬਖਵਤ ਬੋਰਡ ਦੇ ਈਓ ਲਾਇਕ ਅਹਿਮਦ ਨੂੰ ਦਿੱਤੇ ਤਾਂ ਵਿਜੀਲੈਂਸ ਵਿਭਾਗ ਵੱਲੋਂ 15000 ਰੁਪਏ ਰਿਸ਼ਵਤ ਲੈਂਦੇ ਆ ਇਹੋ ਲਾਇਕ ਅਹਿਮਦ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਦੱਸਿਆ ਕਿ ਗ੍ਰਿਫਤਾਰ ਅਧਿਕਾਰੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਸ ਪ੍ਰੇਸ਼ਟਾਚਾਰ ਨਾਲ ਜੁੜੇ ਹੋਰ ਵੀ ਲੋਕਾਂ ਦਾ ਖੁਲਾਸਾ ਹੋ ਸਕੇ ਦੇਖੋ ਪੂਰੀ ਖਬਰ ਆਪਣਾ ਜੇ ਮਤਲਬ ਇਹ ਲੈ ਸਰ ਮੜੇ ਪੇਸ਼ ਕਰ ਲੈ ਲੈ ਵੀ ਮੜੀ ਜਾ ਕਾਲ ਅਸਰ ਕੀ ਹੈ ਪੂਰਾ ਮਾਮਲਾ ਜੀ ਤੁਸੀਂ ਅੱਜ ਰਿਪੋਰਟ ਕੀਤੀ ਹੈ ਇੱਥੇ ਨਰਿੰਦਰ ਮੌਂਗੋ ਜੀ ਨੇ ਸਾਡੇ ਕੋਲ ਕੰਪਲੇਂਟ ਕੀਤੀ ਸੀ ਕਿ ਬਾਕਪੋਰਡ ਦੇ ਜਿਹੜੇ ਜਿਆ ਪਲਾਟਸ ਨੇਗੇ ਉਹਨਾਂ ਦੇ ਨਾਮ ਦੇ ਉੱਤੇ ਜਿਹੜੇ ਕਰਵਾਉਣ ਵਾਸਤੇ ਉਹਨਾਂ ਤੋਂ ਅਲਾਟਮੈਂਟ ਕਰਾਉਣ ਵਾਸਤੇ ਜਿਹੜੇ ਲਾਇਕ ਅਹਿਮਦ ਇੱਥੇ ਲੱਗੇ ਹੋਏ ਨੇ ਰਜਿਸਟ੍ਰੇਸ਼ਨ ਕਲਰਕ ਇਹਨਾਂ ਕੋਲ ਇਹ ਉਹਦਾ ਚਾਰਜ ਵੀ ਇੱਥੋਂ ਦਾ ਬਾਕਪੋਰਡ ਦਾ ਤੇ ਉਹਨਾਂ ਨੇ ਇਹਨਾਂ ਤੋਂ ਡਿਮਾਂਡ ਕੀਤੀ 50000 ਰੁਪਏ ਦੀ ਰਿਸ਼ਵਤੀ ਤਾਂ ਉਸ ਦੇ ਵਿੱਚੋਂ ਜਦੋਂ ਉਹਨਾਂ ਨੇ ਵੈਦਨ ਨਾਲ ਗੱਲਬਾਤ ਕੀਤੀ ਤਾਂ ਉਹਦੀ ਸਾਰੀ ਗੱਲ ਰਿਕਾਰਡ ਵੀ ਕਰ ਲਈ ਉਹਨਾਂ ਨੇ ਤਾਂ ਮਾਨਯੋਗ ਸੀਐਮ ਸਾਹਿਬ ਤੇ ਜਿਹੜੇ ਸਾਡੇ ਡਾਇਰੈਕਟਰ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੇ ਉਹਨਾਂ ਦੀ ਹਦਾਇਤਾਂ ਤੇ ਜੋ ਜ਼ੀਰੋ ਟੋਲਰੈਂਸ ਪਾਲਿਸੀ ਦੇਦੇ ਆ ਅਸੀਂ ਉਥੇ ਐਫ ਆਈ ਆਰ ਰਜਿਸਟਰਡ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਰੇਡ ਕੀਤਾ ਤੇ ਚੈੱਕ ਸਾਡੀ ਜਿਹੜੀ ਟੀਮ ਹੈ ਕਿ ਇੱਥੇ ਆ ਕੇ ਇਹਨਾਂ ਨੇ ਰੇਡ ਕੀਤਾ ਹੈ ਪਾ 15000 ਰੁਪਏ ਜਿਹੜੇ ਲਾਇਕ احمد ਇਥੇ ਰਜਿਸਟ੍ਰੇਸ਼ਨ ਅਗੇਨ ਇੱਕ ਲੱਖ ਦਿਨ ਰੀਆਰਸੀ ਉਹਨਾਂ ਨੇ ਉਹਨਾਂ ਤੋਂ ਰਿਕਵਰ ਹੋ ਗਏ ਨੇ ਰੈਡ ਹੈਂਡ ਹੰਡ ਫੜੇ ਗਏ ਨੇ ਤੇ ਸਾਡੇ ਜਿਹੜੇ ਵਰਨ ਜਾਦਵ ਨੇ ਇਹਨਾਂ ਦੀ ਟੀਮ ਨੇ ਇਥੇ ਰੈਡ ਕੀਤਾ ਤਾਂ ਇੰਸਪੈਕਟਰ ਸਾਡੇ ਨੇ ਹੈਗੇ ਜੀ ਕੋਈ ਬਲੈਂਕ ਚੈੱਕ ਵੀ ਲਿਆ ਗਿਆ ਜੀ ਕਿਸੇ ਇਹਨਾਂ ਤੋਂ ਕੁਝ ਬਲੈਂਕ ਚੈੱਕ ਜਿਹੜੇ ਨੇ ਉਹਦੇ ਰਿਗਾਰਡਿੰਗ ਲਏ ਸੀਗੇ ਕਿ ਜਿਹੜੀ ਪਲਾਟ ਦੀ ਅਲਾਈਨਮੈਂਟ ਕਰਨੀ ਸੀਗੀ ਉਹਦੇ ਵਿੱਚ ਜਿਹੜੀ ਫੀਸ ਜਿਹੜੀ ਸੀ ਸੀਸੀ ਅਡਵਾਂਸ ਮਤਲਬ ਨਹੀਂ ਭਰ ਦੇਗਾ ਜੋ ਹਸਾਬ ਕਿਤਾਬ ਹੋਊਗਾ ਉਹਦੇ ਮੁਤਾਬਕ ਅਸੀਂ ਭਰ ਲਾਂਗੇ ਤਾਂ ਉਹਦੇ ਬਲੈਂਕ ਚੈੱਕ ਦੇ ਉੱਤੇ ਜਿੰਨਾ ਕੋਈ ਘਟੋ ਵਧੂਗਾ ਉਹ ਵੀ ਇਹਨਾਂ ਨੇ ਉਹਦੇ ਨਾਲ ਗੱਲਬਾਤ ਕੀਤੀ ਸੀ ਉਹ ਵੀ ਅਸੀਂ ਰੱਖ ਤਰਸੀਦ ਕੋਈ ਨਹੀਂ ਇਹਨਾਂ ਨੇ ਦਿੱਤੀ ਜੀ ਪੈਸੇ ਇਹਨਾਂ ਨੇ ਲੈ ਲਏ ਸੀ ਉਹਨਾਂ ਤੋਂ ਕੋਈ ਰਸੀਦ ਨਹੀਂ ਦਿੱਤੀ ਚੈੱਕ ਵੀ ਰੱਖ ਲਏ ਸੀ ਤੇ ਉਹ ਜਿਹੜੇ ਡਾਕੂਮੈਂਟ ਸੀ ਉਹ ਵੀ ਲੈ ਲਏ ਸੀ ਚੈੱਕ ਨੂੰ ਬਿਕੀਲੈਂਸ ਕੇ ਸੰਗਲ ਨਾਲ ਦੇਖ ਰਿਹਾ ਜਿਹੜੇ ਚੈੱਕ ਨੇ ਉਹ ਤਾਂ ਹਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਕਿ ਕਿਸ ਤਰ੍ਹਾਂ ਲਏ ਨੇ ਸਾਰੇ ਅਸੀਂ ਰਿਕਵਰੀ ਕਰਵਾ ਲਈ ਆ ਸਾਰਾ ਅਰ ਇਹਨਾਂ ਦਾ ਪਹਿਲਾਂ ਵੀ ਮਾਮਲਾ ਦਰਜ ਹੈ ਕਹਿੰਦੇ ਕਿਸ ਦਾ ਇਹਦੇ ਬਾਰੇ ਡੂਰਿੰਗ ਇਨਵੈਸਟੀਗੇਸ਼ਨ ਵਾਸੀਂ ਵਿਭਾਗ ਕਿੰਨੇ ਏਕੜ ਜ਼ਮੀਨ ਦਾ ਮਾਮਲਾ ਸੀ ਸੱਤ ਏਕੜ ਸੀ ਮੇਰੇ ਖਿਆਲ ਚ ਜਿਆਦਾ ਜਿ ਕਿੰਨੀ ਸੀ ਨਹੀਂ ਸੱਤ ਏਕੜ ਦਾ ਮੈਟਰ ਨਹੀਂ ਸੀਗਾ ਇਹ ਜਿਹੜੀ ਜ਼ਮੀਨ ਹੈਗੀ 500 ਗਜ ਦੇ ਪਲਾਟ ਸੀਗੇ ਦੋ ਪਹਿਲਾਂ 1000 ਗਜ ਦੀ ਇਹਨਾਂ ਦੀ ਡਿਸਕਸ਼ਨ ਹੋਈ ਸੀਗੀ 1000 ਤੋਂ ਫਿਰ 500 ਗਜ ਦੇ ਵਿੱਚ ਕਿਉਂਕਿ ਉਹਦੇ ਜਿਆਦਾ ਫੀਸ ਸੀਗੀ 500 ਗਜ ਤੇ ਆ ਗਈ ਸੀ 500 ਗਜ ਦੀ ਜਿਹੜੀ ਫੀਸ ਸੀਗੀ ਇਹਨਾਂ ਨੂੰ ਕਰਨ ਦੇ ਵਿੱਚ ਇਹਨਾਂ ਦੇ ਉਸ 500 ਦੇ ਵਿੱਚੋਂ ਜਿਹੜਾ 2.5 ਸੌ ਗਜ ਦੇ ਪਲਾਟਾਂ ਦਾ ਫਿਰ ਇੱਕ ਬਾਈਫਰਕੇਸ਼ਨ ਕੀਤੀ ਅਸ ਰਿਸ਼ਵਤ ਲੈਣ ਤੋਂ ਬਾਅਦ ਇਹ ਵੈਸੇ ਕਾਦੇ ਮੰਗਰੇ ਸੀ ਵੀ ਨਹੀਂ ਸਮਝਿਆ ਉਹ ਜਗ੍ਹਾ ਦੇ ਵਿੱਚ ਕਿਉਂਕਿ ਇਹਨਾਂ ਦੀ ਫੀਸ ਜਿਹੜੀ ਸੀਗੀ ਵੀ ਉਹਨਾਂ ਦਾ ਅਲਾਟਮੈਂਟ ਕਰਨੀ ਸੀ ਪਹਿਲਾਂ ਇਹਨਾਂ ਦੀ ਮਰਜ਼ੀ ਹੁੰਦੀ ਆ ਵੀ ਕਿਸ ਕੋਈ ਬੰਦੇ ਨੂੰ ਅਲਾਟਮੈਂਟ ਕਰਨੀ ਆ ਉੱਚ ਜਿਹੜਾ 2.5 ਸੌ ਗਜ ਦਾ ਕਰਨ ਦਾ ਰੀਜ਼ਨ ਸੀਗਾ ਉਹ ਐਸੀ ਵੀ ਉਹਦੇ ਵਿੱਚ ਇਸ਼ਤਿਹਾਰ ਨਹੀਂ ਦੇਣਾ ਪੈਂਦਾ ਪੇਪਰ ਦੇ ਵਿੱਚ ਇਹ ਆਪਣੇ ਲੈਵਲ ਤੇ ਕਰ ਦਿੰਦੇ ਨੇ ਉਸ ਗਰਾਊਂਡ ਦੇ ਇਹਨਾਂ ਨੇ ਜਿਹੜਾ ਘਟਾਉਣ ਕਰਕੇ ਦੋ ਜਗ੍ਹਾ ਤੇ ਨੂੰ ਟ੍ਰਾਂਸਫਰ ਕਰਤਾ ਪਲਾਟ ਨੂੰ ਉਸ ਜਗ੍ਹਾ ਤੇ ਕਰਨ ਦੇ ਪੈਸੇ ਆ ਗਏ। ਇਹ ਵੀ ਕਈ ਨੂੰ ਕਹਿ ਰਹੇ ਸੀ ਨਹੀਂ ਅੱਗੇ ਸੀ ਨਹੀਂ ਅੱਗੇ ਸੇਲ ਕਰ ਦੇਗਾ ਤੁਹਾਡੇ ਨਾਂ ਤੋਂ ਅੱਗੇ ਟ੍ਰਾਂਸਫਰ ਕਰ ਦੇ ਦਿੰਗੇ ਇਸ ਤਰ੍ਹਾਂ ਦੇ ਥ੍ਰੀਟਨਿੰਗ ਕੀਤਾ। ਹਾਂ ਇੱਕ ਤਾਂ ਸਾਰੀਆਂ ਚੀਜ਼ਾਂ ਹੈਗੀਆਂ ਨੇ ਪਰ ਹੋਰ ਇਹ ਹਜੇ ਅਨਵੈਸਟਿਗੇਸ਼ਨ ਦਾ ਮੈਟਰ ਹੈ ਜੀ ਜੋ ਵੀ ਚੀਜ਼ਾਂ ਆਉਣਗੀਆਂ ਅੱਗੇ ਜਿਸ ਤਰੀਕੇ ਦੀ ਆਊਗੀ ਉਹ ਕਰ ਦੇਣਾ। ਕਿਹੜੇ ਲੈਂਡਿੰਗ ਅਮਰਪੁਰਾ ਬਸਤੀ ਦੇ ਵਿੱਚ। ਕੀ ਜੱਪੀ ਸਰ ਇਹਨਾਂ ਕੋਈ ਦੋ ਚਾਰਜ ਨੇ ਜੀ ਤੁਹਾਨੂੰ ਹਾਂਜੀ ਇਹਨਾਂ ਦੇ ਕੋਲੇ ਸਟੇਟ ਅਫਸਰ ਦਾ ਚਾਰਜ ਵੀ ਹੈ ਤੇ ਰਜਿਸਟਰ ਜਾਇਦਾ ਦੇ ਕੋਲ ਹੈ ਰੈਂਟ ਕਲਰਕ ਦਾ ਵੀ ਰੈਂਟ ਕਲੈਕਟਰ ਰੈਂਟ ਕਲੈਕਟਰ ਰੈਂਟ ਕਲੈਕਟਰ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ